ਉੱਥੇ ਜੀ ਪਰਸੋਂ ਮੇਰੇ ਕੋਲ ਕਪਿਲ ਸ਼ਰਮਾ ਜੀ, ਕਮੇਡੀਅਨ ਜਿਹੜੇ ਹੈ ਜੀ, ਵਿਦ ਆਪਣੀ ਸਾਰੀ ਫੈਮਿਲੀ ਨਾਲ ਆਏ, ਤਿੰਨ ਚਾਰ ਪੰਜ ਕਾਰਾਂ ਸਰ ਮੈਡਮ। ਤੇ ਮੇਰੇ ਕੋ ਅਗਲੇ ਦਿਨ ਸਵਾ ਬਾਰਾਂ ਵਜੇ, ਤਕਰੀਬਨ ਸਵਾ ਬਾਰਾਂ, ਸਾਢੇ ਬਾਰਾਂ ਵਜੇ ਐਸ ਐਚ ਓ ਸਾਹਿਬ ਅਜੈਬ ਸਿੰਘ ਜੀ ਮੇਰੇ ਤੇ ਕੇਸ ਦਰਜ ਕਰਦੇ ਨੇ ਔਰ ਮੇਰੇ ਤੇ ਕੇਸ ਦਰਜ ਕਰਨ ਤੋਂ ਬਾਅਦ ਉਹਨਾਂ ਨੇ ਮੇਰੇ ਨਾਲ ਜਿਹੜੀ ਤਸ਼ੱਦਦ ਕੀਤੀ ਹੈ ਜੀ, ਮੇਰੇ ਨਾਲ ਜਿਹੜੀ ਮਾਰਕੁੱਟ ਕੀਤੀ ਬੰਦ ਕਮਰੇ 'ਚ, ਉਹ ਮੇਰੇ ਨਾਲ ਬਹੁਤ ਗਲਤ ਕੀਤਾ ਜੀ।
ਭਾਜੀ ਕਿਸ
ਮਾਰਕੁੱਟ ਕਰਨ ਦਾ ਮਾ ਕਿਉਂ ਸੀ, ਕਿਉਂ ਕੀਤਾ, ਕਿ ਕਿਹੜਾ ਕੇਸ ਦਰਜ ਕੀਤਾ ਤੁਹਾਡੇ ਤੇ?
ਬਿਨਾਂ ਮਤਲਬ ਤੋਂ ਮੈਡਮ। ਜੇ ਕੇਸ ਦਰਜ, ਜੇ ਮੈਂ ਟਾਈਮਿੰਗ ਦੀ ਕੋਈ ਕਮਿਸ਼ਨਰ ਸਾਹਿਬ ਦੀ ਟਾਈਮਿੰਗ ਦੀ ਉਲੰਘਣਾ ਕੋਈ ਕੀਤੀ ਹੈ, ਉਹ ਮੇਰੇ ਤੇ ਕੇਸ ਕੀਤਾ ਜਾਵੇ, ਕੋਈ ਨਹੀਂ। ਹਾਂਜੀ, ਵੈਸੇ ਇੱਕ ਛੋਟਾ ਜਿਹਾ ਪਰੌਂਠੇ ਰਾਤ ਕੋਈ ਮਿਹਨਤ ਕਰਦਾ ਹੈ, ਉਹਨੂੰ ਮਿਹਨਤ ਨਹੀਂ ਕੀਤੀ ਕਰਨ ਦੀ, ਮਤਲਬ ਮਿਹਨਤ ਨਹੀਂ ਕਰ ਸਕਦਾ ਜੀ ਉਹ। ਹਾਂਜੀ, ਇਹਦੇ ਕੋਲ ਕਪਿਲ ਸ਼ਰਮਾ ਆ ਗਿਆ, ਮਿਹਨਤ ਕਰ ਰਿਹਾ, ਉੱਠ ਰਿਹਾ, ਆਪਾਂ ਉੱਠਣ ਨਹੀਂ ਦੇਣਾ ਕਿਸੇ ਨੂੰ।
ਜੀ, ਫਿਰ ਇਸ ਦੇ ਰਿਲੇਟਿਡ
ਉਹਦੇ ਅਜੈਬ ਸਿੰਘ ਦੇ ਇਲਾਕੇ 'ਚ ਇੰਨਾ ਮਾੜੇ ਕੰਮ ਚੱਲ ਰਹੇ ਨੇ, ਹਾਂਜੀ, ਉਹ ਨਹੀਂ ਦਿਖਦੇ ਉਹਨੂੰ, ਕਿਉਂਕਿ ਉੱਥੇ ਪੈਸੇ ਪਹੁੰਚ ਜਾਂਦੇ ਨੇ।
ਕਿਹੜੇ ਮਾੜੇ ਕੰਮ ਚੱਲ ਰਹੇ?
ਮਾੜੇ ਕੰਮ ਸਭ ਨੂੰ ਪਤਾ ਜੀ, ਮਸਾਜ ਸੈਂਟਰ ਨਹੀਂ ਚੱਲ ਰਹੇ ਹੈ ਜੀ, ਸੱਟਾਬਾਜ਼ੀ ਨਹੀਂ ਚੱਲ ਰਹੀ ਹੈ, ਕੋਈ ਹੋਰ ਵੀ ਜੂਆ ਨਹੀਂ ਚੱਲ ਰਿਹਾ, ਜਾਂ ਹੋਰ ਕਿਹੜੇ ਮਾੜੇ ਕੰਮ ਨਹੀਂ ਚੱਲ ਰਹੇ? ਸਭ ਕੁਝ ਚੱਲਦਾ ਪਿਆ ਜੀ, ਸਭ ਨੂੰ ਸਭ ਪਤਾ।
ਜੀ।
ਜਲੰਧਰ ਦੇ ਵਿੱਚ ਮਸ਼ਹੂਰ ਪਰਾਠੇ ਵਾਲੇ ਨੂੰ ਕਪਿਲ ਸ਼ਰਮਾ ਨੂੰ ਰਾਤ ਨੂੰ ਪਰੌਠੇ ਖਿਲਾਉਣੇ ਪੈ ਗਏ ਮਹਿੰਗੇ। ਜਲੰਧਰ ਪੁਲਿਸ ਨੇ ਮਸ਼ਹੂਰ ਪਰਾਠੇ ਵਾਲੇ ਤੇ ਕੀਤਾ ਪਰਚਾ ਦਰਜ। ਤੁਹਾਨੂੰ ਦੱਸਦੇ ਕਿ ਪਿਛਲੇ ਦਿਨੀ ਕਪਿਲ ਸ਼ਰਮਾ ਜਲੰਧਰ ਪਹੁੰਚੇ ਸੀ, ਜਿੱਥੇ ਉਹਨਾਂ ਨੇ ਰਾਤ ਨੂੰ ਜਲੰਧਰ ਦੇ ਮਸ਼ਹੂਰ ਪਰੌਠੇ ਵਾਲੀ ਰੇਹੜੀ ਤੋਂ ਪਰੌਠੇ ਖਾਧੇ ਸੀ ਤੇ ਕਪਿਲ ਸ਼ਰਮਾ ਨੇ ਉਹ ਫੋਟੋ ਇੰਸਟਾਗ੍ਰਾਮ ਤੇ ਵੀ ਪਾਈ ਸੀ ਤੇ ਜਦੋਂ ਇਹ ਫੋਟੋ ਵਾਇਰਲ ਹੋਈ ਤਾਂ ਪੁਲਿਸ ਦੇ ਕੋਲ ਪਹੁੰਚੀ ਤਾਂ ਪੁਲਿਸ ਨੇ ਉਸ ਪਰਾਠੇ ਵਾਲੇ ਨੌਜਵਾਨ ਤੇ ਪਰਚਾ ਦਰਜ ਕਰ ਦਿੱਤਾ ਹੈ। ਤੇ ਅੱਜ ਉਸ ਮਸ਼ਹੂਰ ਪਰਾਠੇ ਵਾਲੇ ਨੌਜਵਾਨ ਦਵਿੰਦਰ ਸਿੰਘ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਉਸਨੇ ਪੁਲਿਸ ਤੇ ਵੀ ਇਲਜ਼ਾਮ ਲਗਾਏ ਨੇ ਤੇ ਕਿਹਾ ਕਿ ਪੁਲਿਸ ਨੇ ਉਸ ਦੇ ਨਾਲ ਕੁੱਟਮਾਰ ਕੀਤੀ ਹੈ ਤੇ ਉਸ ਨੂੰ ਚੁੱਕ ਕੇ ਥਾਣੇ ਵੀ ਲੈ ਗਏ ਸੀ ਤੇ ਬੁਰਾ ਵਿਵਹਾਰ ਵੀ ਉਸ ਦੇ ਨਾਲ ਪੁਲਿਸ ਦੇ ਵੱਲੋਂ ਕੀਤਾ ਗਿਆ। ਤੁਹਾਨੂੰ ਦੱਸਦੇ ਕਿ ਪੁਲਿਸ ਨੇ ਇਸ ਨੌਜਵਾਨ ਦੇ ਖਿਲਾਫ ਪਰਚਾ ਇਸ ਲਈ ਕੀਤਾ ਹੈ ਕਿਉਂਕਿ ਉਹਨਾਂ ਨੇ ਕਿਹਾ ਕਿ ਦਵਿੰਦਰ ਸਿੰਘ ਰਾਤ ਨੂੰ ਆਪਣਾ ਸਟਾਲ ਲਗਾ ਕੇ ਪਰੌਠੇ ਵੇਚ ਕੇ ਡਿਪਟੀ ਕਮਿਸ਼ਨਰ ਦੇ ਆਦੇਸ਼ਾਂ ਦੀ ਉਲੰਘਣਾ ਕਰ ਰਿਹਾ ਸੀ, ਜਿਸ ਕਰਕੇ ਇਸ ਦੇ ਖਿਲਾਫ ਪਰਚਾ ਦਰਜ ਕੀਤਾ ਹੈ। ਉਸ ਨੂੰ ਪੁਲਿਸ ਦੇ ਵੱਲੋਂ ਵਾਰ-ਵਾਰ ਸਮਝਾਇਆ ਵੀ ਗਿਆ, ਪਰ ਉਹ ਨਹੀਂ ਹਟਿਆ।
ਮੈਂ ਵੀਰ ਦਵਿੰਦਰ ਸਿੰਘ ਮੇਰਾ ਨਾਮ ਹੈ ਜੀ। ਮੈਂ ਮਾਡਲ ਟਾਊਨ ਨਾਲ ਛੋਟੀ ਜੀ ਪਰੌਂਠਿਆਂ ਦੀ ਕਾਰਟ ਲਾਉਂਦਾ, ਫੁੱਲ ਨਾਈਟ ਜੀ, ਦੇਸੀ ਘਿਓ ਦੇ ਪਰੌਂਠੇ। ਉੱਥੇ ਜੀ ਪਰਸੋਂ ਮੇਰੇ ਕੋਲ ਕਪਿਲ ਸ਼ਰਮਾ ਜੀ, ਕਮੇਡੀਅਨ ਜਿਹੜੇ ਹੈ ਜੀ, ਵਿਦ ਆਪਣੀ ਸਾਰੀ ਫੈਮਿਲੀ ਨਾਲ ਆਏ, ਤਿੰਨ ਚਾਰ ਪੰਜ ਕਾਰਾਂ ਸਰ ਮੈਡਮ। ਤੇ ਉਸ ਤੋਂ ਅਗਲੇ ਦਿਨ ਹੀ ਮੇਰਾ ਰੂਟੀਨ ਵਾਈਜ਼ ਕੰਮ ਚੱਲ ਰਿਹਾ ਸੀ ਪਿਛਲੇ ਤਕਰੀਬਨ ਤਿੰਨ ਕੁ ਮਹੀਨੇ ਤੋਂ। ਬਹੁਤ ਕਿਰਪਾ ਸੀ ਵਾਹਿਗੁਰੂ ਦੀ, ਤੁਹਾਡੇ ਸਾਰਿਆਂ ਦੀ ਆਸ਼ੀਰਵਾਦ ਸੀ ਜੀ। ਤੇ ਮੇਰੇ ਕੋ ਅਗਲੇ ਦਿਨ ਸਵਾ ਬਾਰਾਂ ਵਜੇ, ਤਕਰੀਬਨ ਸਵਾ ਬਾਰਾਂ, ਸਾਢੇ ਬਾਰਾਂ ਵਜੇ ਐਸ ਐਚ ਓ ਸਾਹਿਬ ਅਜੈਬ ਸਿੰਘ ਜੀ ਮੇਰੇ ਤੇ ਕੇਸ ਦਰਜ ਕਰਦੇ ਨੇ ਔਰ ਮੇਰੇ ਤੇ ਕੇਸ ਦਰਜ ਕਰਨ ਤੋਂ ਬਾਅਦ ਉਹਨਾਂ ਨੇ ਮੇਰੇ ਨਾਲ ਜਿਹੜੀ ਤਸ਼ੱਦਦ ਕੀਤੀ, ਹਾਂਜੀ, ਮੇਰੇ ਨਾਲ ਜਿਹੜੀ ਮਾਰਕੁੱਟ ਕੀਤੀ ਬੰਦ ਕਮਰੇ 'ਚ, ਉਹ ਮੇਰੇ ਨਾਲ ਬਹੁਤ ਗਲਤ ਕੀਤਾ ਜੀ।
ਭਾਜੀ, ਕੇਸ
ਮਾਰਕੁੱਟ ਕਰਨ ਦਾ ਮਾ ਕਿਉਂ ਸੀ, ਕਿਉਂ ਕੀਤਾ, ਕਿ ਕਿਹੜਾ ਕੇਸ ਦਰਜ ਕੀਤਾ ਤੁਹਾਡੇ ਤੇ?
ਬਿਨਾਂ ਮਤਲਬ ਤੋਂ ਮੈਡਮ। ਜੇ ਕੇਸ ਦਰਜ, ਜੇ ਮੈਂ ਟਾਈਮਿੰਗ ਦੀ ਕੋਈ ਕਮਿਸ਼ਨਰ ਸਾਹਿਬ ਦੀ ਟਾਈਮਿੰਗ ਦੀ ਉਲੰਘਣਾ ਕੋਈ ਕੀਤੀ ਹੈ, ਉਹ ਮੇਰੇ ਤੇ ਕੇਸ ਕੀਤਾ ਜਾਵੇ, ਕੋਈ ਨਹੀਂ। ਹਾਂਜੀ, ਵੈਸੇ ਇੱਕ ਛੋਟਾ ਜਿਹਾ ਪਰੌਂਠੇ ਰਾਤ ਕੋਈ ਮਿਹਨਤ ਕਰਦਾ ਹੈ, ਉਹਨੂੰ ਮਿਹਨਤ ਨਹੀਂ ਕੀਤੀ ਅ, ਕ- ਕਰਨ ਦੀ ਇਜਾ- ਮਤਲਬ ਮਿਹਨਤ ਨਹੀਂ ਕਰ ਸਕਦਾ ਜੀ
ਮਾਡਲ ਟਾਊਨ ਕਰਕੇ ਕਿੱਥੇ ਕਰਕੇ ਆਪਣੀ
ਉਹ? ਮਾਡਲ ਟਾਊਨ ਸੰਜੇ ਕਰਾਟੇ ਦੇ ਕੋਲ।
ਕੇਸ ਕਿਸ ਬਿਹਾਫ ਤੇ ਕੀਤਾ ਗਿਆ ਤੁਹਾਡੇ ਉੱਤੇ?
ਕੇਸ ਬਸ ਉੱਦਾਂ ਜੀ, ਹੋਰ ਕਿਤੇ ਧੱਕਾ ਚੱਲਦਾ ਨਹੀਂ, ਹਾਂਜੀ, ਗਰੀਬ ਤੇ ਧੱਕਾ ਚੱਲਦਾ, ਉਹ ਕਰ ਰਹੇ ਨੇ।
ਗੱਲ ਨਹੀਂ ਸਮਝੇ ਤੁਸੀਂ, ਥੋੜਾ ਕਲੀਅਰ ਕਰੋ ਕਿ ਕੀ ਕਾਰਨ ਰਹੇ ਜਿਹੜਾ ਉਹਨਾਂ ਨੇ।
ਫੁੱਲ ਨਾਈਟ ਕੁਛ ਨਹੀਂ, ਮਿਹਨਤ ਕਰ ਰਿਹਾ ਜੀ। ਹਾਂਜੀ, ਇਹਦੇ ਕੋਲ ਕਪਿਲ ਸ਼ਰਮਾ ਆ ਗਿਆ, ਮਿਹਨਤ ਕਰ ਰਿਹਾ, ਉੱਠ ਰਿਹਾ, ਆਪਾਂ ਉੱਠਣ ਨਹੀਂ ਦੇਣਾ ਕਿਸੇ ਨੂੰ।
ਜੀ, ਫਿਰ ਇਸ ਦੇ ਰਿਲੇਟਡ
ਉਹ ਤੇ ਅਜੈਬ ਸਿੰਘ ਦੇ ਇਲਾਕੇ 'ਚ ਇੰਨਾ ਮਾੜੇ ਕੰਮ ਚੱਲ ਰਹੇ ਨੇ, ਹਾਂਜੀ, ਉਹ ਨਹੀਂ ਦਿਖਦੇ ਉਹਨੂੰ, ਕਿਉਂਕਿ ਉੱਥੇ ਪੈਸੇ ਪਹੁੰਚ ਜਾਂਦੇ ਨੇ।
ਕਿਹੜੇ ਮਾੜੇ ਕੰਮ ਚੱਲ ਰਹੇ?
ਮਾੜੇ ਕੰਮ ਸਭ ਨੂੰ ਪਤਾ ਜੀ, ਕੋਈ ਮਸਾਜ ਸੈਂਟਰ ਨਹੀਂ ਚੱਲ ਰਹੇ, ਹਾਂਜੀ, ਸੱਟਾਬਾਜੀ ਨਹੀਂ ਚੱਲ ਰਹੀ, ਜਾਂ ਕੋਈ ਹੋਰ ਵੀ ਜੂਆ ਨਹੀਂ ਚੱਲ ਰਿਹਾ, ਜਾਂ ਹੋਰ ਕਿਹੜੇ ਮਾੜੇ ਕੰਮ ਨਹੀਂ ਚੱਲ ਰਹੇ? ਸਭ ਕੁਝ ਚੱਲਦਾ ਪਿਆ ਜੀ, ਸਭ ਨੂੰ ਸਭ ਪਤਾ।
ਜੀ, ਤੁਹਾਡੇ ਨਾਲ ਇੱਕ ਵਾਰੀ ਆ ਕੇ ਉਹਨਾਂ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਕੋਈ ਕੋਸ਼ਿਸ਼ ਨਹੀਂ, ਸਿੱਧਾ ਆ ਕੇ ਮੈਨੂੰ ਕਿਹਾ ਤਿੰਨ ਮਿੰਟ 'ਚ ਬੰਦ ਕਰ ਲੈ ਭਾਈ, ਇਹਨੇ ਤੋਂ ਤੇਰੇ ਤੇ ਕੇਸ ਦਰਜ ਹੋਣਾ ਹੈ।
ਜੀ।
ਆਉਂਦੇ ਹੀ ਉਹਨੇ ਇੱਕ ਮਾਰਪੀਟ ਸਟਾਰਟ ਕਰਤੀ, ਵੀਹ ਪੱਚੀ ਤੀਹ ਜਾਣੇ ਆਏ ਨੇ ਮੇਰੇ ਕੋਲ, ਹਾਂਜੀ, ਥਾਣੇ ਲਿਜਾ ਕੇ ਉਹਨੇ ਬੰਦ ਕਮਰੇ।
ਕਿਸ ਸਮੇਂ ਆਉਂਦੇ ਨੇ ਉਹ ਵਿਅਕਤੀ ਤੇ ਕਦੋਂ ਕਦੋਂ ਤੁਹਾਡੇ ਨਾਲ ਮਾਰਕੁੱਟ ਹੁੰਦੀ ਹੈ?
ਤਕਰੀਬਨ ਬਾਰਾਂ, ਸਵਾ ਬਾਰਾਂ, ਸਾਢੇ ਬਾਰਾਂ ਦਾ, ਮੈਨੂੰ ਟਾਈਮਿੰਗ ਐਗਜ਼ੈਕਟ ਨਹੀਂ ਪਤਾ ਜੀ।
ਜੀ।
ਰਾਤ ਨੂੰ ਮਤਲਬ?
ਹਾਂਜੀ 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 ਰਾਤ।
ਰਾਤ ਦੇ ਸਮੇਂ? ਠੀਕ ਹੈ।
ਕੋਈ ਫੁਟੇਜ ਵਗੈਰਾ ਤੁਹਾਡੇ ਕੋਲ ਐਵੀਡੈਂਸ?
ਨਹੀਂ ਮੇਰੇ ਕੋਲ ਜੀ, ਉਹ ਪੁਲਿਸ ਅਫਸਰ ਜੇ ਟਾਈਮ ਇੰਨਾ ਦੇਣ ਬੰਦੇ ਨੂੰ, ਤੀਹ ਬੰਦੇ, ਇੱਕ ਬੰਦਾ ਇਕੱਲਾ ਕੀ ਕਰੇਗਾ ਜੀ ਤੀਹ ਬੰਦੇ ਅੱਗੇ?
ਅੱਛਾ, ਜਦੋਂ ਉਹ ਪਹੁੰਚਦੇ ਨੇ ਉੱਥੇ ਫਿਰ ਕੀ ਕੀ ਗੱਲਬਾਤ ਸ਼ੁਰੂ ਕਿੱਦਾਂ ਹੁੰਦੀ ਹੈ ਥੋੜ੍ਹਾ?
ਕੁਛ ਨਹੀਂ ਸ਼ੁਰੂ ਜੀ, ਕਹਿੰਦੇ ਅੱਡਾ ਬੰਦ ਕਰ ਦਿਓ।
ਜੀ।
ਮੈਂ ਠੀਕ ਹੈ ਜੀ, ਤੇ ਉਹਨਾਂ ਨੇ ਕਹਿਣ ਦਾ ਟਾਈਮ ਹੀ ਨਹੀਂ ਦਿੱਤਾ। ਇਨ ਦਾ ਮੀਨ ਟਾਈਮ ਇੱਕ ਅਫਸਰ ਨੇ ਮੈਨੂੰ ਗਾਲ ਕੱਢੀ, ਅਜੈਬ ਸਿੰਘ ਵੀ ਨਾਲ ਉੱਥੇ ਹੀ ਸੀਗਾ ਜੀ।
ਜੀ ਕੋ ਫੋਨ ਜੀ।
ਉਹਨਾਂ ਨੇ ਗਾਲਾਂ ਕੱਢੀਆਂ ਜੀ। ਗਾਲਾਂ ਕੱਢਣ ਤੋਂ ਬਾਅਦ ਮੈਨੂੰ ਬਿਠਾਇਆ ਗੱਡੀ 'ਚ, ਮੈਂ ਬਹਿ ਗਿਆ ਜੀ। ਕੇਸ ਦਰਜ ਕੀਤਾ, ਥਾਣੇ ਜਾ ਕੇ ਮੇਰੇ ਨਾਲ ਉਹ ਹਾਲ ਤਸ਼ੱਦਦ ਕੀਤੀ ਨਾ ਪੂਰੀ ਰਾਤ ਜੀ। ਪਰਮਾਤਮਾ ਕਿਸੇ ਨਾਲ ਨਾ ਇੱਦਾਂ ਦਾ ਹੋਣ ਦੇ।
ਅੱਛਾ, ਤੁਹਾਡੇ ਨਾਲ ਮਾਰਕੁੱਟ ਕੀਤੀ ਗਈ?
ਹਾਂਜੀ, ਮਾਰ ਕੁੱਟ।
ਜੀ, ਉਸ ਤੋਂ ਬਾਅਦ ਕੋਈ ਤੁਸੀਂ ਸਿਵਲ ਹਸਪੀਟਲ ਜਾ ਕੇ ਕੋਈ ਐਮ ਐਲ ਆਰ ਕਟਾਈ ਜਾਂ ਕੁਛ ਕਰਾਈ?
ਨਹੀਂ, ਮੈਂ ਨਹੀਂ ਮੈਂ ਨਹੀਂ ਮੈਂ ਨਹੀਂ ਕੁਛ, ਨਾ ਮੇਰੇ ਕੋਲ ਟਾਈਮ ਸੀ। ਮੈਂ ਉੱਥੋਂ ਸਾਢੇ ਕੁ ਚਾਰ ਪੰਜ ਵਜੇ ਨਿਕਲਿਆ, ਨਾ ਮੈਨੂੰ ਕੋਈ ਹੋਸ਼ ਸੀ ਜੀ। ਜੋ ਉਹਨਾਂ ਨੇ ਮੇਰੇ ਨਾਲ ਕੀਤਾ ਨਾ ਧੱਕਾ, ਪਰਮਾਤਮਾ ਕਿਸੇ ਨਾਲ ਹੋਵੇ ਨਾ ਇੱਦਾਂ।
ਤੁਸੀਂ ਇਕੱਲੇ ਉੱਥੋਂ ਜਦੋਂ ਨਿਕਲੇ ਹੋ, ਇਕੱਲੇ ਹੀ ਨਿਕਲੇ ਹੋ ਕਿ
ਇਕੱਲੇ ਸੀ, ਇਕੱਲੇ ਸੀ।
ਤੁਸੀਂ ਕੋਈ ਉੱਚ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਹੈ ਪੁਲਿਸ ਦੇ?
ਕੀ ਕੋਈ ਲੈਣ ਆਇਆ?
ਮੈਂ ਮੈਂ ਅਰਪਿਤ ਸ਼ੁਕਲਾ ਜੀ ਨਾਲ ਕੀਤੀ, ਏ ਡੀ ਜੀ ਪੀ ਰਹੇ ਨੇ ਆਪਣੇ ਇੱਥੇ, ਪਹਿਲੇ ਕਮਿਸ਼ਨਰ ਸਾਹਿਬ ਰਹੇ ਨੇ, ਫਿਰ ਆਈ ਜੀ ਰਹੇ ਨੇ। ਮੈਂ ਉਹਨਾਂ ਦੀ ਨਿਗਾਹ 'ਚ ਕੀਤਾ ਹੈ ਕੇਸ, ਤੇ ਆਪਣੇ ਆਈ ਜੀ ਸਾਹਿਬ ਦੀ ਵੀ, ਆਈ ਜੀ ਸਾਹਿਬ ਨਹੀਂ ਮਿਲੇ ਮੈਨੂੰ, ਤੇ ਕਮਿਸ਼ਨਰ ਸਾਹਿਬ ਦੀ ਵੀ ਨਿਗਾਹ 'ਚ ਕੀਤਾ ਜੀ।
ਕੀ ਕਹਿੰਦੇ ਨੇ?
ਕੁਛ ਨਹੀਂ ਜੀ, ਉਹਨਾਂ ਨੇ ਕੀ ਕਹਿਣਾ ਹੈ, ਅਹ, ਅਫਸਰ ਕੀ ਕਹਿੰਦੇ ਹੁੰਦੇ ਜੀ, ਪਤਾ ਹੀ ਆਪਾਂ ਨੂੰ।
ਭਾਜੀ, ਕੋਈ ਸੀਸੀਟੀਵੀ ਫੁਟੇਜ ਕੋਈ ਸਾਹਮਣੇ ਆਈ?
ਨਹੀਂ, ਮੇਰੇ ਕੋਲ ਨਹੀਂ ਕੁਝ ਜੀ, ਮੇਰੇ ਕੋਲ ਕੁਛ ਨਹੀਂ।
ਕਢਾਉਣ ਦੀ ਕੋਸ਼ਿਸ਼ ਕੀਤੀ ਕੋਈ ਸੀਸੀਟੀਵੀ ਫੁਟੇਜ?
ਮੈਂ ਟਾਈਮ ਹੀ ਕਦੋਂ ਮਿਲਿਆ ਮੈਡਮ? ਕੱਲ ਰਾਤੀ ਇਹ ਸਾਰਾ ਸੀਨ ਹੋਇਆ, ਮਾਰਨਿੰਗ ਸੁੱਤਾ ਜੀ ਛੇ ਕੁ ਵਜੇ, ਉੱਠ ਕੇ ਇੱਥੇ ਫਿਰ ਸਵੇਰ ਦੇ ਧੱਕੇ ਖਾ ਰਿਹਾ ਜੀ।
ਹੂੰ। ਨਹੀਂ, ਜਿਸ ਵਕਤ ਕਪਿਲ ਸ਼ਰਮਾ ਤੁਹਾਡੇ ਕੋਲ ਆਏ ਸੀ, ਪਰਸੋਂ ਰਾਤ ਦੀ ਗੱਲ ਹੈ, ਤਾਂ ਉੱਥੇ ਕੋਈ ਕਰਾਊਡ ਵਗੈਰਾ ਵੀ ਇਕੱਠਾ ਹੋਇਆ ਸੀ ਜਾਂ ਕੁਝ ਇੱਦਾਂ ਦਾ ਕਿ ਤੁਸੀਂ ਵਾਇਲੈਂਟ ਕੋਈ ਹੋਈ ਹੋਵੇ ਚੀਜ਼?
ਜਦੋਂ ਮੈਨੂੰ ਕੋਈ ਪਰਸੋਂ ਰਾਤ ਹਾਂਜੀ, ਕੋਈ ਕਰਾਊਡ ਨਹੀਂ ਜੀ, ਕੋਈ ਕਰਾਊਡ ਨਹੀਂ ਮੈਡਮ, ਕੁਛ ਵੀ ਨਹੀਂ ਅੱਜ ਤੱਕ ਮੈਡਮ। ਨਾ ਅਸੀਂ ਦਾਰੂ ਪੀਏ, ਨਾ ਪਿਲਾਈਏ, ਨਾ ਕੋਈ ਮਾੜਾ ਨਹੀਂ, ਕੋਈ ਇੱਕ ਵੀ ਕਹਿ ਦੇ, ਇੱਕ ਵੀ ਕੋਈ ਹੁੱਲੜਬਾਜੀ ਹੋਈ ਹੋਵੇ, ਮਾੜਾ ਕੰਮ ਹੋਇਆ ਹੋਵੇ, ਇੱਕ ਗੱਡੀ ਨੇ ਵੀ ਆ ਕੇ ਖੱਪ ਪਾਈ ਹੋਵੇ ਸਾਡੇ ਕੋਲ ਆ ਕੇ, ਇੱਕ ਪ੍ਰੂਫ ਕਰ ਦੇਣ ਜੀ।
ਨਹੀਂ ਨਹੀਂ, ਵੈਸੇ ਕੋਈ ਵਾਇਲੈਂਟ ਚੀਜ਼ ਹੋਈ ਹੋਵੇ। ਹੂੰ।
ਮੈਂ ਕਹਿੰਦਾ ਮੇਰੇ ਤੇ ਇੱਕ ਹੋਰ ਕੇਸ ਦਰਜ ਕਰ ਦੇਣ। ਇਹ ਪਰੌਂਠਿਆਂ ਵਾਲੇ ਤੇ ਕੇਸ ਦਰਜ ਕਰ ਸਕਦੇ ਨੇ, ਹੋਰ ਕਿਤੇ ਵੱਡੀ ਥਾਵਾਂ ਤੇ ਇਹਨਾਂ ਦਾ ਧੱਕਾ ਨਹੀਂ ਚੱਲਣਾ। ਅਗਲੇ ਮਿੰਟ ਤੋਂ ਪਹਿਲੇ ਤਾਂ ਬਦਲੀਆਂ ਕਰਾ ਦਿੰਦੇ ਨੇ।
ਜੀ। ਤਾਂ ਹੁਣ ਕੋਈ ਤੁਹਾਡੇ ਵੱਲੋਂ ਕੋਈ ਕੰਪਲੇਂਟ ਵਗੈਰਾ ਕੁਛ ਦਿੱਤੀ ਗਈ ਕਿਸੇ ਅਫਸਰ ਨੂੰ?
ਨਹੀਂ, ਮੈਂ ਕੋਈ ਕੰਪਲੇਂਟ ਨਹੀਂ ਜੀ, ਕੰਪਲੇਂਟ ਲੈਣੀ ਕਿੰਨੇ ਜੀ? ਇੱਕ ਪਰੌਂਠਿਆਂ ਵਾਲੇ ਕੋ ਵੀ ਕਿਸੇ ਅਫਸਰ ਵੱਡੇ ਨੇ ਕੰਪਲੇਂਟ ਲੈਣੀ ਐਸਐਚਓ ਖਿਲਾਫ ਜਾਂ ਹੋਰ ਅਫਸਰਾਂ ਖਿਲਾਫ?
ਜੀ।
ਮੈਂ ਤਾਂ ਤੁਹਾਡੇ ਕੋਲ ਆਇਆ ਅੱਕ ਕੇ ਜੀ। ਲਾਸਟ ਮੈਨੂੰ ਮੇਰੀ ਭਾਬੀ ਨੇ ਕਿਹਾ, ਮੇਰੇ ਭਰਾ ਨੇ ਕਿਹਾ ਅੱਕ ਕੇ, ਹਾਂਜੀ, ਲਾਸਟ ਜੇ ਜਾਣਾ ਹੈ ਤੁਸੀਂ ਤੇ ਪ੍ਰੈਸ ਕਲੱਬ ਜਾਓ, ਉੱਥੇ ਤੁਹਾਨੂੰ ਇਨਸਾਫ ਮਿਲਣਾ, ਹੋਰ ਕਿਤੇ ਨਹੀਂ ਮਿਲ ਸਕਦਾ। ਮੈਂ ਤਾਂ ਮਹਾਰਾਜ ਨੂੰ ਮੰਨਦਾ ਜੀ, ਹਾਂਜੀ, ਤੇ ਦੂਜਾ ਦੁਨੀਆਦਾਰੀ 'ਚ ਪ੍ਰੈਸ ਕਲੱਬ ਆ ਗਿਆ ਜੀ, ਤੁਸੀਂ ਮੈਨੂੰ ਇਨਸਾਫ ਦਵਾ ਸਕਦੇ ਹੋ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਬਸ ਮੈਨੂੰ ਜਿਹੜਾ ਇਹਨਾਂ ਨੇ ਐਸਐਚਓ ਨੇ ਤੇ ਹੋਰ ਅਫਸਰਾਂ ਨੇ ਮੈਨੂੰ ਧਮਕੀ ਦਿੱਤੀ ਹੈ, ਉਹ ਮੈਨੂੰ ਖਤਰਾ ਵੀ ਹੈ ਬਹੁਤ ਵੱਡਾ। ਕੋਈ ਛੋਟੀ ਗੱਲ ਨਹੀਂ ਹੋਈ, ਰਾਤੀ ਇੱਕ ਪਰੌਂਠੇ ਵਾਲੇ ਨੂੰ ਹੱਥ ਪਾਇਆ, ਬਹੁਤ ਮਾੜਾ ਕੰਮ ਉਹਨਾਂ ਨੇ ਕੀਤਾ ਮੇਰੇ ਨਾਲ, ਕੋਈ ਬੜਾ ਅੱਛਾ ਕੰਮ ਨਹੀਂ ਕੀਤਾ। ਮੈਂ ਪਰੌਂਠੇ ਵੇਚ ਰਿਹਾ ਸੀ, ਕੋਈ ਮਾੜਾ ਕੰਮ ਇੱਕ ਮੈਨੂੰ ਪ੍ਰੂਵ ਕਰ ਦੇਣ ਕਿ ਵੀਰ ਦਵਿੰਦਰ ਸਿੰਘ ਤੂੰ ਆਹ ਮਾੜਾ ਕੰਮ ਕੀਤਾ। ਮੈਂ ਤਾਂ ਸਗੋਂ ਇੱਜ਼ਤ ਮਾਣ ਵਧਿਆ ਆਪਣੇ ਜਲੰਧਰ ਦਾ ਜੀ। ਇੱਥੇ ਮੇਰੇ ਕੋਲ ਕਪਿਲ ਸ਼ਰਮਾ ਜੀ ਆਏ ਨੇ, ਹਾਂਜੀ, ਆਪਣੇ ਸ਼ਹਿਰ ਦਾ ਇੱਜ਼ਤ ਵਧੀ ਹੈ। ਮੈਂ ਕੋਈ ਮਾੜਾ ਕੰਮ ਨਹੀਂ ਕੀਤਾ ਕਿਸੇ, ਕੋਈ ਮਾੜਾ ਕੰਮ ਮੈਨੂੰ ਪ੍ਰੂਫ ਕਰ ਦੇਣ, ਵੀਰ ਦਵਿੰਦਰ ਤੂੰ ਆਹ ਮਾੜਾ ਕੰਮ ਕੀਤਾ।
ਲੇਕਿਨ ਤੁਹਾਨੂੰ ਇੱਕ ਵਾਰੀ ਦੱਸ ਦਈਏ ਕਿ ਕਮਿਸ਼ਨਰ ਸਾਹਿਬ ਦੇ ਆਰਡਰਸ ਨੇ ਕਿ ਕੋਈ ਹਾਂ
ਮੈਂ ਆਰਡਰ, ਉਹਨਾਂ ਦਾ ਆਰਡਰ ਮੈਂ ਜਾਣੀ ਹੈ ਜੀ, ਮੈਨੂੰ ਪਤਾ ਹੈ ਜੀ। ਮੈਂ ਉਹਨਾਂ ਦੇ ਆਰਡਰ ਤੋਂ ਬਾਅਦ ਮੈਂ ਡੀਸੀ ਸਾਹਿਬ ਕੋਲ ਪੇਸ਼ ਹੋਇਆ ਰਿਕੁਐਸਟ ਕਰਨ ਲਈ। ਡੀਸੀ ਸਾਹਿਬ ਨੇ ਮੈਨੂੰ ਕਿਹਾ, ਬੇਟੇ ਜੀ ਲਾ ਲਓ,
ਬਟ ਤੁਹਾਨੂੰ ਲੱਗਦਾ ਕਿ ਹੁਣ ਰਿਟਰਨ ਤੁਹਾਨੂੰ ਲੈਣਾ ਚਾਹੀਦਾ ਸਰ?
ਉਹਨਾਂ ਕੋਲ ਰਿਟਨ ਰਿਟਨ 'ਚ
ਲੈਣਾ ਚਾਹੀਦਾ ਸੀ, ਨਹੀਂ ਲਿੱਤਾ ਤੇ ਅੱਜ ਇਹ ਸਭ ਕੁਝ ਹੋ ਗਿਆ ਜੀ।
ਹੂੰ।
ਜੀ।
ਜਿੱਥੇ ਧੱਕਾ ਹੋਣਾ ਹੋ ਹੀ ਜਾਣਾ ਜੀ, ਭਾਵੇਂ ਰਿਟਰਨ ਵੀ ਲਿੱਤਾ ਹੁੰਦਾ, ਜੇ ਧੱਕਾ ਲਿਖਿਆ ਜੀ ਧੱਕਾ ਹੋ ਗਿਆ ਜੀ।
ਤੁਹਾਡੇ ਵੱਲੋਂ ਕੋਈ ਇਸ ਦੇ ਰਿਲੇਟਡ ਕੋਈ ਹੁਣ ਸੀਸੀਟੀਵੀ ਫੁਟੇਜ ਕਢਵਾਈ ਜਾਏਗੀ ਕਢਵਾਈ ਜਾਏਗੀ?
ਨਹੀਂ ਨਹੀਂ ਨਹੀਂ, ਮੈਂ ਕੋਸ਼ਿਸ਼ ਪੂਰੀ ਕਰਾਂਗਾ। ਮੈਨੂੰ ਨਹੀਂ ਲੱਗਦਾ ਕਿ ਜਿਹੜੇ ਅਫਸਰਾਂ ਦੇ ਮੈਂ ਜਿਨ੍ਹਾਂ ਨੇ ਮੈਨੂੰ ਹੱਥ ਪਾਇਆ ਉਹ ਕਢਵਾਉਣ ਦੀ, ਮਤਲਬ ਉਹਨਾਂ ਦੀ ਇੰਨੀਆਂ ਤਨਖਾਹਾਂ ਹੈ, ਮੇਰੇ ਕੋਲ ਜ਼ੀਰੋ ਹੈ ਜੀ। ਮੈਂ ਰੋਡ ਤੇ ਖੜਾ ਤੇ ਮੇਰੇ ਕੋਲ ਕੀ ਹੋਏਗਾ, ਤੁਸੀਂ ਆਪੇ ਸੋਚ ਲਓ ਜੀ। ਅੱਕ ਕੇ ਮੈਂ ਇੱਥੇ ਆਇਆ ਜੀ, ਬੜਾ ਮੁਸ਼ਕਿਲ ਪ੍ਰੈਸ ਕਾਨਫਰੰਸ ਕਲੱਬ ਆਇਆ ਤੁਹਾਡੇ ਕੋਲ ਉਮੀਦ ਲੈ ਕੇ, ਤੇ ਮੇਰੇ ਕੋਲ ਕੋਈ ਪ੍ਰੂਫ ਵੀ ਨਹੀਂ ਹੈ ਮੈਨੂੰ ਉਹਨਾਂ ਨੇ ਕੁੱਟਿਆ ਮਾਰਿਆ। ਮੈਂ ਪ੍ਰੂਫ ਕਿੱਦਾਂ ਦੇ ਸਕਦਾ ਜੀ, ਦੱਸੋ? ਕਿ ਮੇਰੀ ਜਗ੍ਹਾ ਕੋਈ ਵੀ ਹੋਵੋਗੇ, ਕੋਈ ਪ੍ਰੂਫ ਨਹੀਂ ਦੇ ਸਕਦਾ ਜੀ। ਪੁਲਿਸ ਨੇ ਲਿਜਾ ਕੇ ਉੱਥੇ ਪਿਆਰ ਤਾਂ ਮੈਨੂੰ ਕਰਨਾ ਨਹੀਂ ਜੀ। ਮੇਰੀ ਮੈਨੂੰ ਪਤਾ ਮੇਰੇ ਨਾਲ ਕੀ ਹੋਇਆ ਜਾਂ ਮੇਰਾ ਮਹਾਰਾਜ ਜਾਣਦਾ।
ਠੀਕ ਹੈ ਭਾਜੀ।